ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਜਿੰਦਰ ਸਿੰਘ, ਪਿੰਡ ਨੰਗਲ ਬੁੱਟਰ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਸਾਡੀ ਸਾਰੀ ਸੰਗਤ ਵੱਲੋਂ ਬਹੁਤ ਬਹੁਤ ਵਧਾਈਆਂ। ਤੇ ਅਸੀਂ ਅਪੀਲ ਕਰਦੇ ਹਾਂ ਸਾਰੇ ਨੌਜਵਾਨਾਂ ਨੂੰ ਵੀ ਇਸੇ ਤਰ੍ਹਾਂ ਸਹਿਯੋਗ ਨਾਲ, ਜਿੱਦਾਂ ਸਾਡੇ ਚੌਵੇਂ ਪਿੰਡ, ਪਿੰਡ ਭਾਗੀ ਨੰਗਲ, ਪਿੰਡ ਲੋਹਚੱਪ, ਪਿੰਡ ਗਿੱਲਾਂ ਵਾਲੀ ਤੇ ਸਾਰੇ ਸੰਗਤਾਂ ਰਲ ਮਿਲ ਕੇ, ਨੌਜਵਾਨ ਮੁੰਡੇ ਆਪਸੀ ਆਪਸ ਵਿੱਚ ਬਹੁਤ ਇਹਨਾਂ ਦਾ ਪ੍ਰੇਮ ਪਿਆਰ ਵਾ, ਇਸੇ ਤਰ੍ਹਾਂ ਰਲ ਮਿਲ ਕੇ ਸੇਵਾ ਕਰਨ ਲਾਗੇ ਲਾਗੇ ਦੀਆਂ ਸਮੂਹ ਸੰਗਤਾਂ। ਤੇ ਸਾਡੀ ਇਸ ਵਾਰ ਵਾਟਰਪਰੂਫ ਟੈਂਟ ਦੀ ਸੇਵਾ ਕੀਤੀ ਗਈ ਆ ਤੇ ਇਹ ਸੇਵਾ ਪਿੰਡ ਲੋਹਚੱਪ ਗੋਲਡੀ ਲਾਡੀ ਵੀਰ, ਜਿਨ੍ਹਾਂ ਨੇ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਸੇਵਾ ਦਿੱਤੀ ਆ।
ਲਾਡੀ।
ਤੇ ਬਾਕੀ ਵੀ ਜਿੰਨੇ ਵੀ ਸਾਡੇ ਐਨ ਆਰ I ਵੀਰ ਵਾ, ਉਹਨਾਂ ਨੇ ਵੀ ਬਾਹਰੋਂ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਵਾ। ਇੱਥੋਂ ਵੀ ਸਾਡੇ ਚੌਵਾਂ ਪਿੰਡਾਂ ਦੇ ਜਿੰਨੇ ਵੀ ਸੰਗਤਾਂ ਨੇ, ਸਾਰੀਆਂ ਬਹੁਤ ਵੱਧ ਚੜ੍ਹ ਕੇ ਸਹਿਯੋਗ ਦਿੰਦੀਆਂ ਨੇ। ਇਹ ਮੇਲਾ ਸਾਡਾ ਤਕਰੀਬਨ ਸੋਲਾਂ ਸਾਲ ਤੋਂ ਚੱਲ ਰਿਹਾ ਵਾ ਤੇ ਸਾਰੀਆਂ ਸੰਗਤਾਂ ਰਲ ਮਿਲ ਕੇ ਪ੍ਰੇਮ ਨਾਲ, ਇਹਨਾਂ ਦਾ ਆਪਸੀ ਬਹੁਤ ਪ੍ਰੇਮ ਆ ਮੁੰਡਿਆਂ ਦਾ, ਨੌਜਵਾਨਾਂ ਦਾ। ਅਸੀਂ ਅਪੀਲ ਕਰਦੇ ਹਾਂ ਕਿ ਸਾਰੇ ਨੌਜਵਾਨ ਨਸ਼ਿਆਂ ਤੋਂ ਰਹਿਤ ਕਰਨ, ਇਸੇ ਤਰ੍ਹਾਂ ਮਿਲ ਕੇ ਪਿਆਰ ਨਾਲ ਸੇਵਾ ਕਰਿਆ ਕਰਨ, ਨਸ਼ਿਆਂ ਤੋਂ ਦੂਰ ਦੂਰ ਜਾਣ। ਤੇ
ਜਿਹੜੇ ਨਸ਼ਾ ਕਰਕੇ ਬੁਲਟ ਪਟਾਕੇ ਵਜਾਉਂਦੇ ਆ, ਡੀਜੇ ਲਾ ਕੇ ਟਰੈਕਟਰ ਤੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਤੇ ਬੇਵਕੂਫੀ ਆ ਜੀ। ਇਸ ਵਾਰ ਪੰਜਾਬ ਪੁਲਿਸ ਨੇ ਵੀ ਕਾਫੀ ਇਸ ਚੀਜ਼ 'ਤੇ ਠੱਲ ਪਾਈ ਆ ਤੇ ਇਹ ਚੀਜ਼ਾਂ ਜਿਹੜੀਆਂ ਹੁੱਲੜਬਾਜ਼ੀ ਆ, ਇਹ ਨਹੀਂ ਕਰਨੀ ਚਾਹੀਦੀ। ਇਸ ਨਾਲ ਬਹੁਤ ਮਾੜਾ ਪ੍ਰਭਾਵ ਪੈਂਦਾ ਵਾ। ਸਾਡੇ ਜਿਹੜੇ ਨੌਜਵਾਨ ਆ, ਹੁਣ ਨਵੀਂ ਪੀੜ੍ਹੀ ਆ, ਉਹ ਫਿਰ ਇਹਨਾਂ ਚੀਜ਼ਾਂ ਨੂੰ ਵਹਿੰਦੀ ਆ ਅਤੇ ਇਸ ਨਾਲ ਉਹ ਵੀ ਇਹੋ ਜਿਹੇ ਕੰਮ ਕਰਦੀ ਆ। ਜੇ ਅਸੀਂ ਗੁਰੂ ਘਰ ਦੀ ਸੇਵਾ ਕਰਨੀ ਆ ਤਾਂ ਤਨੋਂ ਮਨੋਂ ਕਰਨੀ ਪੈਣੀ ਸਾਨੂੰ। ਜੇ ਅਸੀਂ ਇਹੋ ਜਿਹੀਆਂ ਹੁੱਲੜਬਾਜ਼ੀਆਂ ਕਰਾਂਗੇ ਤਾਂ ਫਿਰ ਸਾਡੇ ਜਿਹੜੀ ਆਉਣ ਵਾਲੀ ਜਨਰੇਸ਼ਨ ਵਾ, ਉਹਨਾਂ ਨੇ ਵੀ ਸਾਡੇ ਵੱਲ ਵੇਖ ਕੇ ਇਹੀ ਕੰਮ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਉਹ ਲੰਗਰ ਚੱਲ ਰਹੇ ਬਾਬੇ ਨਾਨਕ ਦੇ ਵਿਆਹ ਦੇ ਗੁਰਪੁਰਬਾਂ ਨੂੰ ਮੁੱਖ ਰੱਖ ਕੇ ਚੱਲ ਰਹੇ ਆ। ਜਿਸ ਦਿਨ ਬਾਬਾ ਜੀ ਬਟਾਲੇ ਦੀ ਧਰਤੀ ਤੇ ਵਿਆਹੁਣ ਆਏ ਸਨ ਤੇ ਕੁੜੀਆਂ ਇਕੱਠੀਆਂ ਹੋ ਕੇ ਮਾਤਾ, ਇੱਕ ਬਜ਼ੁਰਗ ਮਾਤਾ ਸੀ ਲਾਗੇ, ਉਹਨਾਂ ਨੇ ਕੱਚੀ ਕੰਧ ਲਾਗੇ ਮੰਜਾ ਡਾਹ ਤਾ। ਮਾਤਾ ਆਣ ਕੇ ਕਹਿਣ ਲੱਗੀ, ਸੁਣ ਵੇ ਤੈਨੂੰ ਨੀਂਗਰ ਚੰਦਾ ਸੱਚੀ ਗੱਲ ਕਵਾਂ, ਇਹ ਕੰਧ ਹੈ ਡਿੱਗਣ ਵਾਲੀ ਹੋ ਕੇ ਬਈ ਪਛਾਂ। ਮਾਤਾ ਕੱਚੀ ਕੰਧ ਵੇਖ ਕੇ ਕਿਉਂ ਘਬਰਾਉਣੀ ਆ, ਸਦੀਆਂ ਤੀਕ ਨਾ ਡਿੱਗਣ ਵਾਲੀ ਕੰਧ ਨਿਸ਼ਾਨੀ ਆ। ਭੋਲਾ ਭਾਲਾ ਵੇਖ ਕੇ ਮੈਨੂੰ ਤਰਸ ਮੇਰੇ ਦਿਲ ਆਇਆ ਵੇ, ਕੰਧ ਹੈ ਸੁੱਟਣੀ ਤੇਰੇ ਉੱਪਰ ਕੁੜੀਆਂ ਮਤਾ ਪਕਾਇਆ ਵੇ। ਇੱਕ ਮਾਤਾ ਕੱਚੀ ਕੰਧ ਵੇਖ ਕੇ ਕਿਉਂ ਘਬਰਾਉਣੀ ਆ, ਦੂਰ ਦੂਰ ਤੋਂ ਦੁਨੀਆ ਇਹਨੂੰ ਵੇਖਣ ਆਉਣੀ ਆ, ਦੂਰ ਦੂਰ ਤੋਂ ਦੁਨੀਆ ਇਹਨੂੰ ਵੇਖਣ ਆਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬੇ ਨਾਨਕ ਜੀ ਦੇ ਵਿਆਹ ਦੀ ਖੁਸ਼ੀ ਵਿੱਚ ਲੰਗਰ ਸੰਗਤਾਂ ਪਕਾ ਰਹੀਆਂ ਹਨ। ਉਹਨਾਂ ਦਾ ਵਿਆਹ ਕੱਲ੍ਹ ਨੂੰ ਹੈ, ਮਾਤਾ ਸੁਲੱਖਣੀ ਦੇ ਨਾਲ ਉਹਨਾਂ ਦੀ ਸ਼ਾਦੀ ਹੋਣੀ ਆ ਜੀ। ਹੋਰ ਸਭ ਸੰਗਤਾਂ ਖੁਸ਼ੀ ਖੁਸ਼ਹਾਲੀ ਲੰਗਰ ਤਿਆਰ ਕਰ ਰਹੀਆਂ ਹਨ। ਸਾਡੇ ਪਿੰਡ 'ਚ ਬੜਾ ਲੰਗਰ ਲੱਗਦੇ ਆ, ਬਹੁਤ ਵਧੀਆ, ਸੰਗਤਾਂ ਬੜੇ ਪਿਆਰ ਨਾਲ ਲੰਗਰ ਤਿਆਰ ਕਰਦੀਆਂ ਹਨ। ਕੋਈ ਕੋਈ ਸੰਗਤ ਨਹੀਂ ਲੜਦੀ, ਬੜਾ ਵਧੀਆ ਪਿਆਰ ਨਾਲ ਲੰਗਰ ਚੱਲਦਾ ਵਾ। ਤੇ ਮਾਤਾ ਬਾਬਾ ਜੀ ਦੇ ਵਿਆਹ ਦੀ ਲੱਖ ਲੱਖ ਸੰਗਤ ਨੂੰ ਵਧਾਈ ਹੋਵੇ। ਅਸੀਂ।